ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੇਰੇ ਭੈਣ ਭਰਾਵਾਂ ਨੂੰ ਜੀ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਣਗੇ ਜੀ। ਤੇ ਆਪਾਂ ਅੱਜ ਸਵੇਰੇ ਸਵੇਰੇ ਵਲੋਗ ਸਟਾਰਟ ਕਰ ਰਹੇ ਹਾਂ ਤੇ ਆਪਣੇ ਵੀ ਅੱਜ ਬੱਦਲ ਆ ਗਏ ਨੇ, ਵੇਖੋ ਬਹੁਤ ਜ਼ਿਆਦਾ ਬਾਰਿਸ਼, ਕੀ ਪਤਾ ਬਾਰਿਸ਼ ਆਉਂਦੀ ਕੀ ਆਉਂਦੀ, ਬੱਦਲ ਬਹੁਤ ਹੀ ਜ਼ਿਆਦਾ ਆ ਗਏ ਨੇ ਤੇ ਮੀਂਹ ਦਾ ਸੰਭਾਵਨਾ ਹੋ ਰਹੀ ਹੈ। ਤੇ ਇਸ ਕਰਕੇ ਮੈਂ ਕਿਹਾ ਚਲੋ ਆਪਾਂ ਸਵੇਰ ਸਵੇਰ ਵਲੋਗ ਸਟਾਰਟ ਕਰ ਦੇਣਾ। ਅੱਜ ਸਾਡੇ ਨਾਲ ਫਿਰ ਬਹੁਤ ਮਾੜੀ ਅੱਜ ਫੇਰ ਹੋਈ, ਤੁਹਾਨੂੰ ਦੱਸਾਂਗੇ ਅਗਾਂਹ, ਬਣੇ ਰਹੋ। ਤੇ ਅਸੀਂ ਨਾ ਹੈਪੀ ਨੂੰ ਸਕੂਲ ਲੈ ਕੇ ਜਾਣਾ ਕਿ ਤਿਆਰ ਕਰਤਾ ਲੈ ਕੇ, ਮੈਂ ਕਿਹਾ ਚੱਲ ਛੁੱਟੀ ਸੀ, ਫੋਨ ਵੇਖਿਆ ਨਹੀਂ, ਅੱਜ ਉਹਦੀ ਫੇਰ ਛੁੱਟੀ ਸੀ, ਵਾਪਸ ਫਿਰ ਗੇੜਾ ਕੱਢਣਾ ਪਿਆ, ਉੱਥੇ ਲੈ ਕੇ ਗਏ, ਫਿਰ ਵਾਪਸ ਲੈ ਕੇ ਆਏ। ਮਸ਼ੀਨ ਖੜੀ ਹੈ, ਇਸ ਮਸ਼ੀਨ ਨਾਲ ਆਪਾਂ ਮੋਟਰ ਸਾ ਸਹੀ ਕਰਵਾਈ ਸੀ। ਇਹ ਮਸ਼ੀਨ ਆਉਂਦੀ ਅੱਜ ਇੱਥੇ ਖੜੀ ਹੈ, ਇਹਨੂੰ ਹੁਣ ਆਪਾਂ ਦੇ ਕੇ ਆਵਾਂਗੇ ਜਿਨ੍ਹਾਂ ਦੀ ਮਸ਼ੀਨ ਹੈ। ਤਾਂ ਤੁਹਾਨੂੰ ਮਸ਼ੀਨ ਵਿਖਾਉਣੀ ਹੈ ਕਿਵੇਂ ਮੋਟਰ ਇਹਦੇ ਨਾਲ ਸਹੀ ਕੱਢਦੇ ਕੱਢਦੇ ਆ ਜਾਂ ਕਿਵੇਂ ਕਿਸ ਤਰ੍ਹਾਂ ਦੀ ਹੈਗੀ ਹੈ। ਆਪਾਂ ਚੱਲਦੇ ਹਾਂ ਨੇੜੇ ਤੇ ਨੇੜੇ ਹੋ ਕੇ ਤੁਹਾਨੂੰ ਵਿਖਾਉਂਦੇ ਹਾਂ ਮਸ਼ੀਨ। ਤੇ ਆਹ ਵੇਖੋ ਜੀ ਮਸ਼ੀਨ ਆਹ ਖੜੀ ਤੇ ਆਹ ਤਾਰਾਂ ਤੂਰਾਂ ਲੱਗੀਆਂ ਹੋਈਆਂ ਨੇ ਤੇ ਪੂਰੀ ਇਹਨੂੰ ਤਾਂ ਖੜੀ ਹੋ ਜਾਂਦੀ ਹੈ। ਫਿਰ ਉਸ ਤੋਂ ਬਾਅਦ ਆਹ ਰੱਸੀਆਂ ਨਾਲ ਖਿੱਚਦੇ ਆ ਵਿੱਚੋਂ ਪਾਈਪਾਂ। ਤੇ ਆਪਾਂ ਤੁਹਾਨੂੰ ਛੋਟਾ ਜਿਹਾ ਸਰਦਾਰ ਵਿਖਾ ਦਿੰਨੇ ਹਾਂ ਸਾਡਾ ਗੁਗਲੂ ਮੁਗਲੂ ਜਿਹਾ ਆ ਬੈਠਾ। ਸਵੇਰੇ ਸਵੇਰੇ ਤਿਆਰ ਹੋ ਗਿਆ ਸੀ ਨਾ ਬੇਟਾ? ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਆਹ ਹੁਣ ਇਹ ਖੇਲ ਰਿਹਾ ਹੈ ਕਿਉਂਕਿ ਅੱਜ ਫੇਰ ਇਹਦੀ ਛੁੱਟੀ ਹੈ ਸਕੂਲ ਤੋਂ। ਕੱਲ ਤੇ ਇਹਨੇ ਕਰੀ ਸੀ ਛੁੱਟੀ ਆਪਣੇ ਆਪ, ਅੱਜ ਛੁੱਟੀ ਹੋ ਗਈ ਹੈ ਇਹਦੀ। ਦੇਖੋ ਸਾਡੀ ਛੋਟੀ ਜਿਹੀ ਬੱਕਰੀ, ਇਹ ਇਕੱਲੀ ਰਹਿੰਦੀ ਨਹੀਂ, ਜੀ ਨਹੀਂ ਲਾਉਂਦੀ, ਬਹੁਤ ਰੌਲਾ ਪਾਉਂਦੀ ਰਹਿੰਦੀ, ਕਿਉਂਕਿ ਪਹਿਲਾਂ ਇਹਦੇ ਕੋਲ ਹੈਗੇ ਸੀ ਬੱਕਰੇ, ਉਹਨਾਂ ਦਾ ਕਰਦੀ ਸੀਗੀ, ਹੁਣ ਉਹ ਹੈ ਨਹੀਂ ਗੇ ਤੇ ਵੇਚਤੇ ਤੇ ਹੁਣ ਇਕੱਲੀ ਰਹਿ ਗਈ, ਇੰਨਾ ਰੌਲਾ ਪਾਉਂਦੀ ਹੈ। ਕੱਲ ਪਰਸੋਂ ਦਾ ਨਾ ਬੋਲ ਬੋਲ ਕੇ ਇਹਦਾ ਸੰਘ ਬੈਠ ਗਿਆ, ਬੋਲਿਆ ਨਹੀਂ ਜਾਂਦਾ ਹੁਣ ਇਹਦੇ ਤੋਂ। ਤੇ ਹੁਣ ਤੁਹਾਨੂੰ ਆਪਾਂ ਇੱਕ ਹੋਰ ਛੋਟੇ ਜਿਹੇ ਨਾਲ ਮਿਲਾ ਦਿੰਨੇ ਆ। ਤੇ ਆਹ ਬੈਠਾ ਨਿੱਕਾ ਜਿਹਾ ਮੰਗੂ, ਮੰਗੂ ਮੰਗੂ ਰਿਆ, ਮੰਗੂ ਮੰਗੂ ਰਹਿ ਗਈ ਨਿੱਕੀ ਜਿਹੀ ਇਕੱਲੀ। ਇਹਦੀ ਨਾ ਅੱਖਾਂ 'ਚ ਨਾ ਪਤਾ ਨਹੀਂ ਅੱਖਾਂ 'ਚ ਪਾਣੀ ਵਗਦਾ ਰਹਿੰਦਾ, ਪਤਾ ਨਹੀਂ ਇਹਦੀ ਅੱਖਾਂ ਖਰਾਬ ਹੋ ਗਈਆਂ ਨੇ, ਕੀ ਹੋ ਗਿਆ। ਹੁਣ ਇਹਨੂੰ ਵੀ ਪੱਠੇ ਪੁੱਠੇ ਵੱਢ ਕੇ ਪਾਉਣੀ ਆ ਮੈਂ, ਫੇਰ ਦੁਬਾਰਾ ਤੋਂ ਪੱਠੇ ਹਰੇ ਹੋ ਗਏ ਨੇ। ਤੇ ਪਰ ਆਪਾਂ ਹੁਣ ਰਿਜਕਾ ਬੀਜਾਂਗੇ ਜਿਹੜਾ ਸਰਦੀਆਂ ਵਿੱਚ ਬੀਜਿਆ ਜਾਂਦਾ, ਤਿੰਨ ਚਾਰ ਲੋਕ ਕੱਟੇ ਜਾਂਦੇ ਨੇ ਰਿਜਕੇ ਦੇ। ਇਸ ਬੇਰੀ ਨੂੰ ਇੰਨੇ ਬੇਰ ਲੱਗਦੇ ਨੇ, ਇੰਨੇ ਬੇਰ ਪੁੱਛੋ ਹੀ ਨਾ, ਬਹੁਤ ਜ਼ਿਆਦਾ ਬੇਰ ਲੱਗਦੇ ਨੇ ਤੇ ਐ ਨਾ ਖਾਧੇ ਨਹੀਂ ਜਾਂਦੇ ਤੇ ਜਗ੍ਹਾ ਐ ਪੂਰੀ ਬੇਰਾਂ ਨਾਲ ਭਰੀ ਜਾਂਦੀ ਹੈ, ਬਹੁਤ ਬੇਰ ਲੱਗਦੇ ਨੇ। ਇੱਕ ਤਾਂ ਪਹਿਲਾਂ ਫਲ ਲੱਗਦਾ, ਫਿਰ ਉਹ ਪੱਕ ਕੇ ਖਾ ਲੈਂਦੇ ਆ, ਫਿਰ ਉਸ ਤੋਂ ਬਾਅਦ ਦੂਸਰਾ ਫਲ ਤਿਆਰ ਹੋ ਜਾਂਦਾ। ਤੇ ਜ਼ਰੂਰ ਕਿਸੇ ਨੇ ਬੇਰ ਖਾਣੇ ਹੋਵੇ ਜ਼ਰੂਰ ਦੱਸਿਓ ਜੀ, ਬਹੁਤ ਹੁੰਦੇ ਨੇ ਬੇਰ ਇੱਥੇ, ਇੰਨੇ ਬੇਰ ਪੁੱਛੋ ਹੀ ਨਾ। ਲੋਕ ਗੱਟੇ ਭਰ ਭਰ ਕੇ ਲਿਜਾਂਦੇ ਨੇ, ਗੱਟੇ ਭਰ ਭਰ, ਤਾਂ ਵੀ ਨਹੀਂ ਖਵੀਂਦੇ ਬੇਰ ਬੇਰੀ, ਕਿਉਂਕਿ ਬਹੁਤ ਵੱਡੀ ਬੇਰੀ ਹੈ ਨਾ, ਵੇਖੋ ਕਿੰਨੀ ਵੱਡੀ ਬੇਰੀ ਹੈ ਨਾ। ਤੇ ਆਪਾਂ ਤੁਹਾਨੂੰ ਇੱਕ ਚੀਜ਼ ਵਿਖਾ ਦਿੰਨੇ ਆ, ਸੂਰ ਇੱਥੇ ਵੇਖ ਲਓ, ਆਹ ਖੱਡੇ ਵਿੱਚ ਪਾਏ ਪਏ ਨੇ, ਇਹਦੇ ਵਿੱਚ ਸੂਰ ਰਾਤ ਨੂੰ ਲਿਟਦੇ ਨੇ ਆ ਕੇ। ਤੇ ਇੱਥੇ ਰਾਤ ਨੂੰ ਹੁਣ ਕੀ ਪਤਾ ਕਿਸ ਟਾਈਮ ਆਉਂਦੇ ਨੇ, ਪਤਾ ਨੀ ਲੱਗਦਾ, ਇੱਥੇ ਆ ਕੇ ਲੰਮੇ ਹੋ ਕੇ ਲਿਟਦੇ ਰਹਿੰਦੇ ਨੇ ਤੇ ਸਾਡੀ ਪੂਰੀ ਸਬਜ਼ੀ ਵੀ ਤਬਾਹ ਕਰੀ ਰੱਖਦੇ ਨੇ। ਕਰੀਏ ਕੀ, ਇਹਨਾਂ ਦਾ ਕੋਈ ਸਮਝ ਵੀ ਨਹੀਂ ਆਉਂਦੀ। ਸਾਰੀ ਦੁਨੀਆ ਹੀ ਪਰੇਸ਼ਾਨ ਹੈ ਸੂਰਾਂ ਤੋਂ, ਸਾਰੀ ਦੁਨੀਆ, ਅਸੀਂ ਨਹੀਂ ਇਕੱਲੇ। ਤੇ ਤੁਹਾਨੂੰ ਵਿਖਾ ਦੇਣੀ, ਇੱਕ ਮੈਂ ਸਬਜ਼ੀ ਬੀਜੀ ਸੀ, ਜਿਹੜੇ ਆਪਣੇ ਚੌਲੇ ਦੀ ਫਲੀਆਂ, ਕੱਦੂ ਤੇ ਚੌਲੇ ਦੀ ਫਲੀਆਂ ਨਿਕਲ ਆਈਆਂ ਨੇ, ਕੱਦੂ ਨਿਕਲ ਆਏ ਨੇ ਤੇ ਬੜਾ ਵਧੀਆ ਲੱਗਿਆ। ਸਬਜ਼ੀ ਬੀਜੀ ਨੇ ਤੇ ਨਿੱਕੇ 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 ਬੀਜ ਨਿਕਲਣ ਆਏ, ਤੁਹਾਨੂੰ ਹੀ ਵਿਖਾ ਦਿੰਨੀ ਆ ਮੈਂ। ਦੇਖੋ ਜੀ, ਚੌਲੇ ਦੀ ਫਲੀਆਂ ਨਿਕਲ ਆਈਆਂ ਨੇ ਤੇ ਬੀਜ ਬੀਜਿਆ ਸੀ ਜਿਹੜਾ, ਆਹ ਆਪਣੇ ਕੱਦੂ ਨੇ, ਇਹ ਪੇਠੇ ਦੀ ਵੱਲਾਂ ਨੇ, ਪੇਠਾ ਨਿਕਲ ਆਇਆ। ਤੇ ਆਹ ਵੇਖੋ, ਆਹ ਰਹੀਆਂ ਚੌਲੇ ਦੀ ਫਲੀਆਂ ਨਿਕਲੀਆਂ ਹੋਈਆਂ ਬੀਜ, ਆਹ ਨਿਕਲੀਆਂ ਹੋਈਆਂ, ਆਹ ਨਿਕਲੀਆਂ ਹੋਈਆਂ ਸਾਰੇ। ਤੇ ਆਹ ਕੱਦੂ ਵੇਖੋ, ਛੋਟੇ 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 ਨਿਕਲਣ ਲੱਗ ਗਏ ਨੇ ਸਾਰੇ, ਹਨਾ। ਆਹ ਵੇਖੋ ਜੀ, ਬੀਜ ਨਿਕਲਣ ਲੱਗ ਗਿਆ ਕੱਦੂਆਂ ਦਾ। ਤੇ ਆਹ ਆਪਣੀ ਕੱਦੂਆਂ ਦੀ ਵੱਡੀ ਵੱਲ ਆ, ਤੇ ਤੁਹਾਨੂੰ ਇੱਕ ਹੋਰ ਵੱਡਾ ਸਰਪ੍ਰਾਈਜ਼ ਦੇ ਦਿੰਨੀ ਤੁਹਾਨੂੰ, ਬਹੁਤ ਵੱਡਾ। ਤੇ ਮੈਂ ਬਹੁਤ ਚਿਰਾਂ ਦੀ ਵੇਲ ਨੂੰ ਲਾਇਆ ਸੀ ਤੇ ਵੇਖੋ ਫਲ ਲੱਗਣਾ ਚਾਲੂ ਹੋ ਗਿਆ। ਵੇਖੋ ਚਿੱਤਰੇ ਕੱਦੂ ਹਨਾ, ਚਿੱਤਰੇ ਕੱਦੂ ਲੱਗਣੇ ਚਾਲੂ ਹੋ ਗਏ ਨੇ ਤੇ ਬੜੀ ਖੁਸ਼ੀ ਜਿਹੀ ਹੁੰਦੀ ਜਿਹੜੇ ਆਪਾਂ ਫਲ ਲਾਈਆਂ ਨੇ ਨਾ। ਤੇ ਕੱਦੂ ਆ ਵੇਖੋ, ਇੱਕ ਆਹ ਲੱਗਿਆ ਪਿਆ ਕੱਦੂ ਤੇ ਇੱਕ ਆ ਰਿਹਾ। ਹਾਂਜੀ, ਵੱਲ ਬਹੁਤ ਵੱਡੀ ਹੋ ਜੂਗੀ ਤੇ ਉਹਨੇ ਦੇਰ ਨੂੰ ਉਹ ਵੀ ਤਿਆਰ ਹੋ ਜਾਣਗੀਆਂ। ਤੇ ਇੱਧਰ ਨਰਮੇ ਦੀ ਹਰਿਆਲੀ ਵੇਖ ਲਓ, ਨਰਮਾ ਵਧੀਆ ਕੱਦ ਕਰ ਗਿਆ। ਲਾਸਟ ਵਿੱਚ ਨਰਮਾ ਹੈਗਾ ਸੀ ਨਾ, ਹੁਣ ਤਾਂ ਬਹੁਤ ਵਧੀਆ ਕੱਦ ਕਰ ਲਿਆ ਇਹਨੇ। ਤੇ ਪਿਛਲੀ ਵਾਰ ਸਾਡਾ ਇੱਥੇ ਨਰਮਾ ਬੀਜੇ ਸੀ, ਜਿਹੜੀ ਖਾਲੀ ਥਾਂ ਤੁਹਾਨੂੰ ਦਿਸੀ ਜਾਂਦੀ ਹੈ, ਇੰਨਾ ਵੱਡਾ ਵੱਡਾ ਨਰਮਾ ਹੋਇਆ ਸੀ ਤੇ ਬਹੁਤ ਤਕੜਾ ਨਰਮਾ ਸੀ। ਐਤਕੀ ਸਬਜ਼ੀ ਦੇ ਚੱਕਰਾਂ 'ਚ ਅਸੀਂ ਨਰਮਾ ਹੀ ਦੋ ਤਿੰਨ ਲੈਣਾ ਬੀਜਣੀ ਹੀ ਭੁੱਲ ਗਏ। ਤੇ ਆਹ ਆਪਣੇ ਚੌਲੇ ਦੀ ਫਲੀਆਂ ਤਿਆਰ ਹੋ ਰਹੀਆਂ ਨੇ, ਆ ਵੇਖੋ ਜੀ ਹਨਾ। ਤੇ ਕੱਲ੍ਹ ਇਹਨੂੰ ਸਪਰੇਅ ਕਰਤੀ ਕਿਉਂਕਿ ਇਹਨੂੰ ਨਾ ਸੁੰਡੀ ਪੈਣੀ ਚਾਲੂ ਹੋ ਗਈ ਹੈ ਫਿਰ, ਤੇ ਇਸ ਕਰਕੇ ਚੌਲੇ ਦੀ ਫਲੀਆਂ ਹੈਗੀਆਂ ਨੇ ਤੇ ਲੱਗ ਰਹੀਆਂ ਨੇ। ਤੇ ਆ ਵੇਖੋ ਜੀ ਕਿੰਨੀਆਂ ਸੋਹਣੀਆਂ ਤਿਆਰ ਹੋ ਰਹੀਆਂ ਨਾ ਬੀ ਬਣ ਕੇ। ਹੁਣ ਤਾਂ ਆਪਾਂ ਦੋ ਤਿੰਨ ਦਿਨ ਇਹਨੂੰ ਤੋੜਦੇ ਨਹੀਂ ਕਿਉਂਕਿ ਸਪਰੇਅ ਕਰੀਏ। ਆ ਵੇਖੋ ਵੱਲਾਂ ਕਿੱਧਰ ਚੜ੍ਹ ਗਈਆਂ, ਆਹ ਵੇਖ ਲਓ ਉਹ ਤਾਂ ਚੜ੍ਹ ਗਈਆਂ ਨੇ ਚੌਲੇ ਦੀ ਵੱਲਾਂ ਨਰਮਿਆਂ ਤੇ, ਕਿੰਨੇ ਸੋਹਣੇ। ਤੇ ਇੱਧਰ ਨਰਮਾ ਵੀ ਵੇਖੋ ਖਿੜਿਆ ਪਿਆ ਆਪਣਾ, ਨਰਮਾ ਖਿੜਨਾ ਚਾਲੂ ਹੋ ਗਿਆ ਸਾਰਾ ਹੀ। ਤੇ ਕੱਲ੍ਹ ਇਹਦਾ ਪਾਪਾ ਕਹਿੰਦਾ ਸੀ ਹੱਥ ਲਾ ਦਈਏ, ਮੈਂ ਕਿਹਾ ਲਾ ਦਈਏ ਹੱਥ, ਪਰ ਕਰੀਏ ਕੀ, ਕੰਮ ਤੋਂ ਵਿਹਲੇ ਹੀ ਨਹੀਂ ਹੋ ਰਹੇ। ਤੇ ਇੱਧਰ ਆਪਣੇ ਤੋਰੀਆਂ ਦੀ ਵੱਲ ਹੈਗੀ ਆ ਵੇਖੋ ਜੀ। ਤੇ ਇਹਨਾਂ ਨੂੰ ਕੋਈ ਕਾਰਨ ਦੱਸਿਓ ਵੀ ਇਹਦਾ ਕਾਰਨ ਕੀ ਹੈ। ਤੋਰੀਆਂ ਵੇਖ ਲਓ ਆਹ ਲੱਗਦੀਆਂ ਨੇ ਤੇ ਲੱਗ ਕੇ ਇਸ ਤਰ੍ਹਾਂ ਖਰਾਬ ਹੋ ਜਾਂਦੀਆਂ ਨੇ, ਸਮਝ ਨਹੀਂ ਆਉਂਦੀ। ਤੋਰੀਆਂ ਹੀ ਬਹੁਤ ਵੱਡੀਆਂ ਵੱਡੀਆਂ ਲੱਗੀਆਂ ਸੀ, ਜਿਹੜੀਆਂ ਹੀ ਲੱਗਦੀਆਂ ਉਹ ਹੀ ਖਰਾਬ ਹੋ ਜਾਂਦੀਆਂ ਨੇ। ਤੋਰੀਆਂ ਦਾ ਫਲ ਹੈ ਨਾ ਜਿੰਨਾ ਹੀ ਲੱਗ ਰਿਹਾ ਨਾ, ਲੱਗ ਲੱਗ ਕੇ ਏਡੀ ਏਡੀ ਤੋਰੀਆਂ ਖਰਾਬ ਹੋ ਜਾਂਦੀਆਂ ਨੇ, ਗਲ ਜਾਂਦੀਆਂ ਨੇ, ਸਿੱਟ ਜਾਂਦੀਆਂ ਨੇ। ਪਤਾ ਨਹੀਂ ਕੀ ਕਾਰਨ ਹੈ, ਸਮਝ ਹੀ ਨਹੀਂ ਆਈ। ਸਪਰੇਅ ਤਾਂ ਕਰੀ ਹੈ ਕੱਲ੍ਹ, ਲੱਗ ਜਾਏਗਾ ਪਤਾ। ਤੇ ਟਿੰਡੇ ਵੀ ਆਪਣੇ ਖੇਤ ਲੱਗੇ ਹੋਏ ਨੇ, ਕੂਲੇ ਕੂਲੇ ਵਾਧੂ ਟਿੰਡੇ ਲੱਗੇ ਨੇ। ਹੁਣ ਦੁਬਾਰਾ ਤੋਂ ਫਿਰ ਥੋੜ੍ਹੀ ਥੋੜ੍ਹੀ ਸਬਜ਼ੀ ਤਿਆਰ ਹੋਣੀ ਸਟਾਰਟ ਹੋ ਗਈ ਹੈ। ਤੇ ਆਪਣੇ ਵਲੋਗ ਵਿੱਚ ਇੱਦਾਂ ਹੀ ਬਣੇ ਰਹੋ ਤੇ ਆਪਣਾ ਵਲੋਗ ਬਹੁਤ ਵਧੀਆ ਆਊਗਾ। ਤੇ ਥੋੜ੍ਹੀਆਂ ਤੁਹਾਨੂੰ ਗੱਲਾਂ ਵੀ ਕਰਨ ਨੂੰ ਵਾਧੂ ਸਾਰੀਆਂ ਮਿਲਣਗੀਆਂ, ਤੁਸੀਂ ਕਹੋਗੇ ਬਹੁਤ ਸਾ। ਇੱਧਰ ਬੇਟਾ ਆਪਣਾ ਸਾਈਕਲ ਹੀ ਚਲਾ ਰਿਹਾ।
ਸਤਿ ਸ਼੍ਰੀ ਅਕਾਲ ਜੀ।
ਉਹ ਵੇਖੋ, ਇਹਨੇ ਤਾਂ ਸਤਿ ਸ੍ਰੀ ਅਕਾਲ ਤੁਹਾਨੂੰ ਕਹਿਣੀ ਕਹਿਣੀ, ਕਿੱਥੇ ਹੀ ਮਿਲ ਜੇ ਉਹਨੇ ਸਤਿ ਸ੍ਰੀ ਅਕਾਲ, ਕਿਉਂਕਿ ਸਿੱਖਿਆ ਹੀ ਇਹੋ ਜਿਹੀ ਦਿੱਤੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਹੈ ਬੇਟਾ। ਤੇ ਸਾਈਕਲ ਚਲਾ ਕੇ ਅੱਜ ਖੇਲੂਗਾ ਕਿਉਂਕਿ ਘਰੇ ਹੈ, ਅੱਜ ਇਹਦੀ ਮਸਤੀ ਸਟਾਰਟ ਹੈ। ਚਲੋ ਜੀ ਹੁਣ ਆਪਾਂ ਕਰਦੇ ਹਾਂ ਕੰਮ, ਮਿਲਦੇ ਤੁਹਾਨੂੰ ਥੋੜ੍ਹੀ ਦੇਰ ਬਾਅਦ। ਉਹ ਵੇਖੋ ਪਿਓ ਪੁੱਤ ਪਤਾ ਨਹੀਂ ਕੀ ਕਰੀ ਜਾਂਦੇ ਨੇ, ਕੀ ਲੈ ਕੇ ਆਏ ਹੋ? ਹਾਏ ਕਿਉਂ ਚਿੜੀ ਦਾ ਬੱਚਾ ਲੈ ਕੇ ਆਏ?
ਬੱਚਾ ਕੋਈ ਨਹੀਂ, ਡਿੱਗਿਆ ਪਿਆ ਸੀ।
ਹਾਏ ਵੱਜਦੀ ਹੈ।
ਕੱਲ ਸਪਰੇਅ ਕਰੀ ਨਾ, ਇਹ ਚਿੜੀ ਏਡੀ ਏਡੀ ਹੁੰਦੀ ਹੈ ਬੇਟਾ, ਰੁਕ ਜਾ।
ਰੁਕ ਜਾ ਪਿੱਤਾ, ਰੁਕ ਜਾ ਬੇਟਾ।
ਪਾਪਾ ਮੈਨੂੰ ਦੇ।
ਉਧਰ ਆ ਵੇਖੋ।
ਹਾਏ ਨਿੱਕੀ ਜਿਹੀ ਚਿੜੀ ਵੇਖੀ ਕਿੰਨੀ ਪਿਆਰੀ, ਇਹਦੇ ਬੱਚੇ ਹੋਣਗੇ ਹਨਾ।
ਹੂੰ।
ਕੱਲ ਮੋਨੋ ਸਪਰੇਅ ਕਰੀ ਨਾ, ਕਿਤੇ ਖਾ ਲਿਆ, ਸਹੀ ਹੋ ਜਾਏਗੀ।
ਕੁਛ ਖਾ ਲਿਆ। ਇੱਥੇ ਰੱਖਦੇ ਆ ਘਰੇ, ਵੇਖੋ ਜੇ ਹੋ ਜੇ ਤਾਂ ਲੱਸੀ ਪਵਾ ਦਈਏ।
ਹੈਂ ਹੂੰ
ਲੱਸੀ ਲੱਸੀ ਪਵਾ ਦਈਏ ਹੈਂ।
ਹਾਂ ਪਵਾ ਦੀ ਲੱਸੀ। ਵੇਖਿਆ ਛੋਟੀ ਜਿਹੀ ਚਿੜੀ ਹੈ ਨਾ, ਤੇ ਛੋਟੇ ਛੋਟੇ ਅਸੀਂ ਵਿਖਾਏ ਸੀ ਨਾ, ਆਲਣੇ ਬਣੇ ਸੀ ਨਰਮੇ ਦੇ ਵਿੱਚ।
ਇਹਨਾਂ ਚਿੜੀਆਂ ਦੇ ਆ।
ਪਾਪਾ
ਪੁੱਤਰ ਵਿਖਾਇਆ ਕਰੀ ਇਹਨਾਂ ਨੂੰ ਵੀ, ਇਹਨਾਂ ਨੂੰ ਡੈਡੀ ਡੈਡੀ ਵਿਖਾ।
ਦੂੰਗਾ।
ਮਾਜੇਗੀ ਫਿਰ, ਮਾਜੇਗੀ।
ਮਰ ਜਾਂਦੀ ਬੇਟਾ ਇਹ।
ਪਾਪਾ ਮੈਂ ਖੂਆ ਹੋਲੇ ਹੋਲੇ।
ਹੌਲੀ ਹੌਲੀ ਬੇਟਾ।
ਡਰ ਜੇਗੀ ਮਰ ਜੇਗੀ। ਇਹਨਾਂ ਚਿੜੀਆਂ ਦੇ ਆਲਣੇ ਸੀਗੇ, ਵੇਖ ਲਓ ਕਿੰਨੀਆਂ ਛੋਟੀਆਂ ਚਿੜੀਆਂ ਤੇ ਕਿੰਨੀ ਵੱਡੀ ਕਲਾਕਾਰੀ ਇਹਨਾਂ ਦੀ, ਹਨਾ।
ਇਹਨਾਂ ਚਿੜੀਆਂ ਦੇ ਅਸੀਂ ਦੇਖਦੇ ਹੁੰਦੇ ਆ ਜਦੋਂ ਇਹ ਬਣਾਉਂਦੀਆਂ ਨਾ, ਕਿੱਡੀ ਕੁ ਸੋਹਣੀ ਚਿੜੀ ਵੇਖੋ ਹਨਾ, ਪਿਆਰੀ ਚਿੜੀ।
ਹਾਂ ਹਾਂ
ਨਹੀਂ ਕੰਮ ਕਰੂੰਗਾ।
ਇੱਕ ਮਿੰਟ ਰੁਕ ਜਾ ਬੇਟਾ, ਫਿਰ ਆਪਾਂ ਵਿਖਾ ਲਈਏ ਆਪਾਂ, ਫਿਰ ਬਾਅਦ ਚ ਤੂੰ ਲੈ ਲਈ ਹਨਾ। ਵੇਖ ਕਿੰਨੀ ਸੋਹਣੀ ਚਿੜੀ ਹੈ ਨਾ। ਤੇ ਇਹਨਾਂ ਦੇ ਚਿੜੀਆਂ ਦੇ ਆਲਣੇ ਬਣਾਉਂਦੇ ਆ। ਆ ਜਾ ਉੱਥੇ ਬੈਠ।
ਤੇ ਬਹੁਤ ਪਿਆਰੀਆਂ ਚਿੜੀਆਂ ਨੇ ਛੋਟੇ ਛੋਟੇ। ਵੇਖਿਆ ਤਾਂ ਸਪਰੇਅ ਨਾ ਕੱਲ ਮੋਨੋ ਸਪਰੇਅ ਤੇਜ਼ ਹੈਗੀ ਸੀਗੀ ਜਿਹੜੀ ਕਰੀ ਹੈ ਨਰਮੇ ਵਿੱਚ, ਤੇ ਇਸ ਕਰਕੇ ਹੋ ਗਿਆ ਹੈ।
ਹਾਂ ਲੈ
ਚਲੋ ਜੀ ਠੀਕ ਹੈ ਜੀ, ਆਪਾਂ ਨੂੰ ਵਿਚਾਰੀ ਚਿੜੀ ਨੂੰ ਕੁਛ ਪਵਾਉਣੇ ਪਾਉਣੇ ਆ, ਵਿਚਾਰੀ ਨਾ ਮਰ ਨਾ ਜਾਵੇ। ਮੈਂ ਤਾਂ ਕਹਿੰਦੀ ਬਚ ਜੇ, ਵਧੀਆ ਹੀ ਹੈ ਵਿਚਾਰੀ।
ਆ ਜਾ,
ਤੇ ਆ ਵੇਖੋ ਸਾਡਾ ਹੈਪੀ ਬਹੁਤ ਸ਼ੌਂਕ ਰੱਖਦਾ ਇਹਨੂੰ, ਬੜਾ ਸ਼ੌਂਕ ਹੈ।
ਜਾ ਰੋਟੀ ਲੈ।
ਪਹਿਲਾਂ ਸਾਨੂੰ ਇੱਕ ਵਾਰ ਤਿੱਤਰ ਦੇ ਬੱਚੇ ਲੱਭੇ ਸੀ ਛੋਟੇ ਛੋਟੇ,
ਤਿੱਤਰ ਦੇ ਖਰਗੋਸ਼ ਦੇ ਨਹੀਂ ਲੱਭੇ?
ਤਿੱਤਰ ਦੇ, ਖਰਗੋਸ਼ ਦੇ ਵੀ, ਤਿੱਤਰ ਦੇ ਵੀ ਛੋਟੇ ਛੋਟੇ ਕੀ ਲੱਭੇ ਸੀਗੇ ਬੱਚੇ।